ਸਤਿ ਸ਼੍ਰੀ ਅਕਾਲ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਚੈਨਲ ਅਮਰ ਸਿੰਘ ਸਰੋਜ ਤੇ, ਤੇ ਮੇਰੇ ਨਾਲ ਹਰ ਰੋਜ਼ ਦੀ ਤਰ੍ਹਾਂ ਅਮਰ ਸਿੰਘ ਜੀ ਭਾਦੜਾ ਨਾਲ ਨੇ ਤੇ ਹਰ ਰੋਜ਼ ਕੋਈ ਨਾ ਕੋਈ ਨਵੀਂ ਗੱਲ ਕੱਢ ਕੇ ਲਿਆਉਂਦੇ ਨੇ। ਤੇ ਅੱਜ ਜਿਹੜੀ ਇਹਨਾਂ ਨੇ ਗੱਲ ਲਿਆਂਦੇ ਤੇ ਸਵਾਲ ਆ, ਵੈਸੇ ਮੈਨੂੰ ਤਾਂ ਸਮਝ ਨਹੀਂ ਆਇਆ, ਮੇਰੇ ਤਾਂ ਉਹੀ ਤਾਹਾਂ ਦੀ ਟੱਪ ਗਿਆ। ਤੇ ਇਹ ਸਵਾਲ ਦਾ ਜਵਾਬ ਅਸੀਂ ਤੁਹਾਡੇ ਤੋਂ ਪੁੱਛਾਂਗੇ ਤੇ ਇਹਦਾ ਜਵਾਬ ਅਸੀਂ ਅਗਲੀ ਵੀਡੀਓ 'ਤੇ ਦੇਵਾਂਗੇ।
ਬਿਲਕੁਲ, ਅਗਲੀ ਵੀਡੀਓ 'ਚ।
ਇਹਦਾ ਜਵਾਬ ਆ ਜਿਹੜਾ ਅਸੀਂ ਅਗਲੀ ਵੀਡੀਓ ਦੇ ਵਿੱਚ ਦੇਵਾਂਗੇ। ਹਜੇ ਤੱਕ ਜਵਾਬ ਤਾਂ ਮੈਨੂੰ ਵੀ ਨਹੀਂ ਪਤਾ ਲੱਗਿਆ, ਵੈਸੇ ਅਗਲੀ ਵੀਡੀਓ 'ਚ ਹੀ ਮੈਨੂੰ ਪਤਾ ਲੱਗੂਗਾ। ਓਨਾ ਚਿਰ ਤੁਸੀਂ ਵੀ ਸੋਚ ਕੇ ਜ਼ਰੂਰ ਦੱਸਿਓ ਵੀ ਜਿਹੜਾ ਇਹ ਵੀਡੀਓ ਦਾ ਸਵਾਲ, ਜਿਹੜਾ ਅਸੀਂ ਸਵਾਲ ਅੱਜ ਪੁੱਛਣਗੇ ਅਮਰ ਸਿੰਘ ਜੀ, ਤੇ ਉਹ ਸਵਾਲ ਦਾ ਜਵਾਬ ਕੀ ਹੈ। ਤੁਸੀਂ ਵੀ ਆਪਣੀ ਕੈਲਕੂਲੇਸ਼ਨ ਕਰ ਲਿਓ ਤੇ ਦੱਸਿਓ, ਹੋ ਸਕਦਾ ਫਿੱਟ ਆ ਜੇ ਕਿਤੇ ਨਾ ਕਿਤੇ ਜਵਾਬ। ਤੇ ਅਮਰ ਸਿੰਘ ਜੀ, ਕੀ ਸਵਾਲ ਹੈ ਜੀ ਅੱਜ ਦਾ?
ਹਾਂਜੀ, ਗੱਲ ਬੜੀ ਇਹ ਵੀ ਦਿਲਚਸਪ ਹੈ।
ਹੂੰ
ਤੇ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਇਹ ਕਹਾਣੀ ਦਾ ਜਾਂ ਉਸ ਸਵਾਲ ਦਾ ਗੱਲ ਦਾ ਪਤਾ ਹੋਵੇ, ਨਵੇਂ ਮੁੰਡਿਆਂ ਨੂੰ, ਨਵੇਂ ਬੱਚਿਆਂ ਨੂੰ ਨਹੀਂ ਪਤਾ ਇਹ ਗੱਲ ਦਾ।
ਹਾਂ, ਇੱਕ ਗੱਲ ਮੈਂ ਇੱਥੇ ਹੋਰ ਐਡ ਕਰਨਾ ਚਾਹੁੰਦਾ ਗਾ। ਇਹ ਤੋਂ ਪਹਿਲਾਂ ਨਾ, ਹੁਣ ਦੇ ਸਮੇਂ ਦੇ ਵਿੱਚ ਵੈਸੇ ਇਸ ਤਰ੍ਹਾਂ ਦੇ ਸਵਾਲ ਨੇ ਜੋ ਜਮਾਂ ਬਿਲਕੁਲ ਖਤਮ ਹੋ ਗਏ।
ਖਤਮ ਹੋ ਗਏ।
ਪਹਿਲਾਂ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਆਮ ਪਿੰਡਾਂ ਦੇ, ਹਾਂ, ਇਹ ਚਰਚਾਵਾਂ ਹੁੰਦੀਆਂ ਰਹਿੰਦੀਆਂ ਸੀ।
ਪਹਿਲਾਂ ਆਮ ਪਿੰਡਾਂ ਦੇ ਖੁੰਡਾਂ 'ਚ ਇਹ ਗੱਲ ਜਦੋਂ ਚੱਲਦੀ, ਹਾਂ, ਸੱਥਾਂ 'ਚ ਬਹਿ ਕੇ ਜਦੋਂ ਗੱਲ ਕਰਨੀ, ਇਹ ਗੱਲ ਆਮ ਚੱਲਦੀਆਂ ਹੁੰਦੀਆਂ।
ਸੱਥਾਂ 'ਚ ਬਹਿ ਕੇ ਜਵਾਕਾਂ ਨੂੰ ਅਕਸਰ ਬਜ਼ੁਰਗ ਜਿਹੜੇ ਸੀ ਉਹ ਸਵਾਲ ਇਸ ਤਰ੍ਹਾਂ ਦੇ ਪੁੱਛਦੇ ਸੀ,
ਬਜ਼ੁਰਗ ਉਹ ਆਈਆਂ ਜਿਹੀਆਂ ਗੱਲਾਂ ਦੱਸਦੇ, ਉਹ ਫਿਰ ਉਹ ਤੇ ਮੈਂਟਲੀ ਜਿਹੜਾ ਬੋਝ ਵੀ ਪਾਉਂਦੇ।
ਕਿਉਂਕਿ ਪਹਿਲਾਂ ਦੇ ਫਿਰ ਜਿਹੜੇ ਉਹ ਲੋਕ ਨੇ ਜਿਨ੍ਹਾਂ ਦੀ ਉਮਰ ਹੁਣ ਹੈਗੀ ਹੈ ਸੱਤਰ ਦੇ ਨੇੜੇ ਜਾਂ ਸੱਠ ਦੇ ਨੇੜੇ, ਉਹਨਾਂ ਨੂੰ ਉਸ ਤਰ੍ਹਾਂ ਦੀ ਜਿਹੜੀ ਮਤਲਬ ਕਿ ਕੈਲਕੂਲੇਸ਼ਨ ਆ ਉਹ ਹੱਥਾਂ 'ਤੇ ਹੀ ਹੁੰਦੀ ਸੀ ਉਹਨਾਂ ਹੂੰ ਉਹਨਾਂ ਨੂੰ ਹੁਣ ਅੱਜ ਵਾਂਗੂ ਜੇ ਅਸੀਂ ਹੁਣ ਦੋ ਤੇ ਦੋ ਚਾਰ ਵੀ ਅਸੀਂ ਕੈਲਕੂਲੇਟਰ ਤੇ ਜੋੜਦੇ ਹਾਂ, ਉਹ ਆਪਦੇ ਹਾਂ ਉਂਗਲਾਂ ਤੇ ਗਿਣ ਕੇ ਦੱਸ ਦਿੰਦੇ ਸੀ।
ਹਾਂ, ਹੱਥ ਹੱਥਾਂ ਤੇ, ਬਿਲਕੁਲ ਬਿਲਕੁਲ। ਹਾਂ, ਉਹ ਐਵੇਂ ਹੀ ਦੱਸ ਦਿੰਦੇ ਉਂਗਲਾਂ ਤੇ ਗਿਣ ਕੇ, ਗਿਣ ਕੇ ਦੱਸ ਦਿੰਦੇ।
ਇਸੇ ਤਰ੍ਹਾਂ ਦੀ ਸਵਾਲ ਹੈ ਤੇ ਤੁਸੀਂ ਸੁਣਦੇ ਰਹੋ ਤੇ ਦੱਸਿਓ ਜ਼ਰੂਰ। ਹਾਂਜੀ।
ਉਹ ਸਵਾਲ ਇਸ ਤਰ੍ਹਾਂ ਜੀ ਵੀ ਅਸੀਂ ਪੜ੍ਹਦੇ ਸੀ ਉਦੋਂ, ਮੈਂ ਅਸੀਂ ਕਈ ਕਈ ਮੁੰਡੇ ਸੀ ਉੱਥੇ ਕਿਸੇ ਦੇ ਘਰੇ ਬੈਠੇ ਤੇ ਫਿਰਨੀ ਦੇ ਉੱਤੇ ਬੈਠ ਕੇ ਸੀ, ਉੱਥੇ ਬੈਠੇ ਸੀ ਪੜ੍ਹਦੇ, ਅੱਠਵੀਂ ਨੌਵੀਂ ਦੀ ਗੱਲ ਹੈ।
ਅੱਛਾ ਜੀ। ਹੂੰ ਅੱਛਾ ਜੀ। ਠੀਕ ਹੈ ਜੀ।
ਅਸੀਂ ਉਹ ਪੇਪਰਾਂ ਦੇ ਦਿਨ ਚੱਲਦੇ ਸੀ, ਕੁਦਰਤੀ ਉਸ ਤੋਂ ਅਗਲੇ ਦਿਨ ਸਾਡਾ ਮੈਥ ਦਾ ਪੇਪਰ ਸੀ।
ਅੱਛਾ।
ਅਸੀਂ ਉਹ ਮੈਥ ਦੇ ਪੜ੍ਹੀ ਜਾ ਰਹੇ ਸੀ, ਸਵਾਲ ਕੱਢੀ ਜਾ ਰਹੇ ਸੀਗੇ।
ਹੂੰ
ਉਹ ਸਾਡੇ ਕੋਲ ਇੱਕ ਬਜ਼ੁਰਗ ਆਇਆ ਬੰਦਾ, ਉਹ ਕਹਿੰਦਾ ਵੀ ਹੋਰ ਵੀ ਸੁਣਾਓ ਪੜ੍ਹਾਕੂ, ਕੀ ਹਾਲ ਨੇ?
ਅੱਛਾ।
ਠੀਕ ਹੈ ਜੀ। ਕੀ ਪੜ੍ਹਦੇ ਹੋ ਭਾਈ? ਅਸੀਂ ਆਖਿਆ ਜੀ ਤਾਂ
ਸਵਾਲ ਕੱਢੀ।
ਹਿਸਾਬ ਪੜ੍ਹਦੇ ਹਾਂ, ਇਹਦੇ ਸਵਾਲ ਸਵੂਲ ਹੱਲ ਕਰਦੇ ਹਾਂ, ਕੱਲ੍ਹ ਨੂੰ ਸਾਡਾ ਪੇਪਰ ਹੈ।
ਹੂੰ ਅੱਛਾ।
ਉਹ ਕਹਿੰਦਾ ਜੇ ਹਿਸਾਬ ਪੜ੍ਹਦੇ ਹੋ ਯਾਰ, ਕਹਿੰਦਾ ਇੱਕ ਸਵਾਲ ਮੈਂ ਤੁਹਾਨੂੰ ਪਾ ਦੇਣਾ ਵੀ ਉਹਦਾ ਜਵਾਬ ਮੈਨੂੰ ਦੇ ਦਿਓ।
ਪਾ ਦੇਣਾ ਵੀ ਉਹਦਾ ਜਵਾਬ ਦੇ ਦਿਓ। ਅੱਛਾ।
ਅਸੀਂ ਆਖਿਆ ਵੀ ਗੱਲ ਹੀ ਕੋਈ ਨਹੀਂ, ਸਾਨੂੰ ਤਾਂ ਹੁਣ ਚੌੜਤੀ ਗੱਲ ਦੀ ਵੀ ਉਹਦਾ ਗੱਲ ਹੀ ਕੋਈ ਨਹੀਂ, ਐਡਾ ਕਿੱਡੀ ਕੁ ਗੱਲ ਹੋਊ।
ਹੂੰ ਹਾਂ, ਵੀ ਐਡੀ ਕਿੱਡੀ ਗੱਲ ਹੋਊਗੀ, ਦੱਸ ਦਾਂਗੇ।
ਹਾਂ, ਤੇ ਹੁਣ ਦੋਸਤੋ ਜਿਹੜੀ ਤੁਹਾਨੂੰ ਮੈਂ ਸਵਾਲ ਪਾਉਣ ਲੱਗਿਆ, ਜੇ ਕਿਸੇ ਨੂੰ ਪਹਿਲਾਂ ਪਤਾ ਹੋਵੇ ਸਾਡੀ ਵੀਡੀਓ 'ਚ ਤੁਸੀਂ ਲਿਖ ਕੇ ਸਾਨੂੰ ਵੀ ਪਾ ਦਿਓ, ਫਿਰ ਅਸੀਂ ਸੋਚ ਸਕਦਾ ਵੀ ਅਗਲੀ ਵੀਡੀਓ ਨਾ ਬਣਾਈਏ, ਅਸੀਂ ਤੁਹਾਡੇ ਵਾਲਾ ਸਰ ਤੇ ਤੁਹਾਡੇ ਵਾਲਾ ਸਵਾਲ ਅਸੀਂ ਮੰਨ ਲਾਂਗੇ ਗੱਲ ਨੂੰ।
ਹੂੰ ਹਾਂ ਹਾਂ, ਵੀ ਐਂ ਸਰਦੇ। ਹਾਂ।
ਉਹ ਹੈ ਦੋਸਤੋ ਸਵਾਲ ਇਸ ਤਰ੍ਹਾਂ ਹੈ, ਉਹ ਜਦੋਂ ਸਾਡੇ ਕੋਲੇ ਆ ਕੇ ਬਜ਼ੁਰਗ ਖੜੇ, ਉਹਨਾਂ ਨੇ ਕਿਹਾ ਸਾਨੂੰ, ਜਦੋਂ ਗੱਲ ਕਹੀ ਉਹਨਾਂ ਨੇ ਵੀ ਅਸੀਂ ਕਿਹਾ ਦੱਸੋ ਜੀ, ਕਾਪੀ ਪੈਨ ਪੈਨਸਲ ਵਗੈਰਾ ਚੱਕ ਲਿਆ ਜੋ ਵੀ, ਵੀ ਦੱਸੋ।
ਹੂੰ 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 ਅੱਛਾ।
ਉਹ ਕਹਿੰਦਾ ਵੀ ਕਾਪੀ ਤੇ ਲਿਖਣ ਵਾਲੀ ਗੱਲ ਨਹੀਂ ਕੋਈ, ਤੁਹਾਨੂੰ ਮੈਂ ਹੀ ਦੱਸ ਦੇਣਾ, ਨਾ ਲਿਖੋ ਤੁਸੀਂ, ਗੱਲ ਹੀ ਛੋਟੀ ਜਿਹੀ ਆ, ਬਾਹਲੀ ਵੱਡੀ ਗੱਲ ਕੋਈ ਨਹੀਂ, ਵੀ ਉਹਦਾ ਗੱਲ ਦਾ ਜਵਾਬ ਦੇ ਦਿਓ ਤੁਸੀਂ।
ਹੂੰ ਹੂੰ ਹੂੰ
ਅਸੀਂ ਆਖਿਆ ਗੱਲ ਕੋਈ ਨਹੀਂ, ਵੀ ਦੱਸ ਦਿੰਦੇ ਹਾਂ, ਤੁਸੀਂ ਬੋਲੋ ਸਹੀ ਵੀ ਕੀ ਸਵਾਲ ਹੈ ਤੁਹਾਡਾ, ਦੱਸ ਦਿਆਂਗੇ।
ਹੂੰ। ਅੱਛਾ।
ਹੁਣ ਜਦੋਂ ਉਹਨੇ ਕਿਹਾ ਵੀ ਕਾਪੀ ਤੇ ਪੈਨਸਲ ਚੱਕਣ ਦੀ ਲੋੜ ਨਹੀਂ, ਸਾਨੂੰ ਇਹਦੇ ਵੀ ਸਵਾਲ ਹੀ ਕੋਈ ਮਾਮੂਲੀ ਜਿਹਾ ਵੀ ਛੋਟਾ ਜਿਹਾ ਸਵਾਲ ਹੈ, ਵੀ ਇਹਦਾ ਹੁਣ ਹੀ ਲੈ ਜਦੋਂ ਵੀ ਕੋਈ ਕਾਪੀ ਤੇ ਕਾਗਜ਼ ਤੇ ਲਿਖਣੀ ਕੋਈ ਨਹੀਂ।
ਹਾਂ, ਵੀ ਇਹ ਤਾਂ ਹੁਣੀ ਦੱਸ ਦਾਂਗੇ ਅਸੀਂ। ਹਾਂ। ਅੱਛਾ, ਤੇ ਸਵਾਲ ਫਿਰ ਕੀ ਸੀ, ਦੱਸ ਦਿਓ।
ਸਵਾਲ ਉਹ ਕਹਿੰਦਾ ਵੀ ਇੱਕ ਰੱਤੀ ਸੁਰਮਾ ਨੌ ਜਣੀਆਂ,
ਅੱਛਾ।
ਕਹਿੰਦਾ ਨੌ ਮਣ ਸੁਰਮਾ ਕਹਿ ਜਾਣੀਆਂ।
ਅੱਛਾ।
ਜਦੋਂ ਹੁਣ ਉਹਨੇ ਇਹ ਗੱਲ ਕਹੀ ਵੀ ਇੱਕ ਰੱਤੀ ਸੁਰਮਾ ਨੌ ਜਣੀਆਂ, ਨੌ ਮਣ ਸੁਰਮਾ ਕਹਿ ਜਾਣੀਆਂ, ਹੁਣ ਸਾਡਾ ਤਾਂ ਦਿਮਾਗ ਸੁੰਨ ਹੋ ਗਿਆ।
ਹੂੰ। ਹੂੰ।
ਪਹਿਲਾਂ ਸਾਨੂੰ ਰੱਤੀਆਂ ਦੀ ਪਤਾ ਸੀ ਵੀ ਇਹਦੇ ਮਾਸੇ ਤੋਲੇ ਬਣਨਗੇ, ਕਿਲੋਗ੍ਰਾਮਾਂ 'ਚ ਗਾਹਾਂ ਅੱਗੇ ਵਧੂਗਾ, ਫਿਰ ਵੀ ਸਾਨੂੰ ਤਾਂ ਇਹ ਗੱਲ ਦੀ ਨਹੀਂ ਪਤਾ ਸੀ ਵੀ ਫਿਰ ਇੱਕ ਰੱਤੀ ਹੈ ਜਿਹੜੀ ਉਹ ਨੌ ਜਾਣੀਆਂ ਪਾਉਂਦੀਆਂ ਨੇ, ਫਿਰ ਉਹਦੇ ਗ੍ਰਾਮ ਬਣਨਗੇ, ਫਿਰ ਤੋਲੇ ਬਣਨਗੇ, ਫਿਰ ਉਹਦਾ ਅੱਗੇ ਕਿਲੋਆਂ ਦੋ ਕਿਲੋਆਂ ਅੱਗੇ ਗਿਣਿਆ ਜਾਊਗਾ, ਉਹਦਾ ਕਿੰਨਾ ਵੱਧ ਜੂ।
ਹਾਂ, ਵੀ ਕੀ ਹੈ, ਕਿਵੇਂ ਬਣ। ਹੂੰ। ਹੂੰ। ਹਾਂ, ਵੀ ਹੁਣ
ਵੀ ਇਹ ਤਾਂ ਸਾਡੇ ਤੋਂ ਸਮਝ ਤੋਂ ਪਰੇ ਹੋਇਆ। ਬਸ ਅਸੀਂ ਕੁਛ ਕਾਗਜ਼ ਕਾਗਜ਼ ਤੇ ਕਾਪੀ ਤੇ ਕੁਛ ਕੁਛ ਲਿਖਣ ਦੀ ਕੋਸ਼ਿਸ਼ ਕੀਤੀ, ਉਹ ਸਾਡੇ ਹਿਸਾਬ 'ਚ ਨਹੀਂ ਆਈ।
ਹਿਸਾਬ 'ਚ ਨਹੀਂ ਆਈ
ਚਲੋ ਫਿਰ ਸਾਨੂੰ ਉਹਨਾਂ ਨੇ ਹੀ ਦੱਸਿਆ ਸਾਨੂੰ ਉਸ ਸਵਾਲ ਦਾ ਜਵਾਬ।
ਜਵਾਬ।
ਇਸੇ ਕਰਕੇ ਦੋਸਤੋ, ਜੇ ਤੁਹਾਨੂੰ ਕਿਸੇ ਨੂੰ ਪਤਾ ਹੋਵੇ, ਇਹ ਸਵਾਲ ਦਾ ਜਵਾਬ ਸਾਨੂੰ ਜ਼ਰੂਰ ਦਿਓ। ਦੁਬਾਰੇ ਫੇਰ ਸਵਾਲ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਰੱਤੀ ਸੁਰਮਾ ਨੌ ਜਣੀਆਂ, ਨੌ ਮਣ ਸੁਰਮਾ ਕਹਿ ਜਾਣੀਆਂ।
ਹੂੰ। ਨੌ ਜਾਣੀਆਂ, ਕਹਿ ਜਾਣੀਆਂ।
ਇਹ ਸਾਡਾ ਸਵਾਲ ਹੈ।
ਤੇ ਇਹ ਸਵਾਲ ਹੈ, ਇਹਦਾ ਜਵਾਬ ਜੇ ਤੁਹਾਨੂੰ ਪਤਾ, ਵੈਸੇ ਮੈਨੂੰ ਤਾਂ ਨਾ ਰੱਤੀਆਂ ਦਾ ਪਤਾ, ਨਾ ਤੋਲਿਆਂ ਦਾ, ਨਾ ਮਾਸਿਆਂ ਦਾ, ਇਹਦੇ ਬਾਰੇ ਮੈਨੂੰ ਕੁਛ ਨਹੀਂ ਜਾਣਕਾਰੀ ਹੈਗੀ।
ਹਾਂ,
ਤੇ ਜੇ ਤੁਹਾਨੂੰ ਪਤਾ ਵੀ ਇਹਦਾ ਜਵਾਬ ਕੀ ਬਣਦਾ, ਆਪਦੀ ਕੈਲਕੂਲੇਸ਼ਨ ਕਰ ਲਿਓ, ਕਾਪੀ ਪੈਨ ਲੈ ਲਿਓ ਵੀ ਇਹਦੀ ਕਿੰਨੀ ਗਿਣਤੀ ਹੋਊਗੀ, ਕਿੰਨੇ ਜਾਣਿਆਂ ਨੇ ਉਹ ਸੁਰਮਾ ਪਾਇਆ।
ਵੀ ਕਿੰਨੀ ਗਿਣਤੀ ਹੋ ਗਈ,
ਤੇ ਇਹ ਜ਼ਰੂਰ,
ਤੇ ਅਗਲੀ ਵੀਡੀਓ 'ਚ ਅਸੀਂ ਤੁਹਾਨੂੰ ਇਹਦਾ ਜਵਾਬ ਜ਼ਰੂਰ ਦੱਸਾਂਗੇ,
ਹਾਂ, ਤੇ ਜੇ ਉਦੋਂ ਪਹਿਲਾਂ ਤੁਸੀਂ ਸਵਾਲ ਦਾ ਜਵਾਬ ਦੇਤਾ, ਹੋ ਸਕਦਾ ਲੋੜ ਨਾ ਪਵੇ, ਤੇ ਨਹੀਂ ਫਿਰ ਅਸੀਂ ਅਗਲੀ ਵੀਡੀਓ ਕੱਲ੍ਹ ਨੂੰ ਜਾਂ ਪਰਸੋਂ ਨੂੰ ਜ਼ਰੂਰ ਅਪਲੋਡ ਕਰਾਂਗੇ ਤੇ ਉਹਦੇ ਵਿੱਚ ਇਹਦਾ ਜਵਾਬ ਹੋਊਗਾ।
ਲੋੜ ਹੀ ਨਾ ਪਵੇ। ਹਾਂ।
ਤੁਸੀਂ ਆਪਦਾ ਹਿਸਾਬ ਕਿਤਾਬ ਜ਼ਰੂਰ ਲਾਓ ਉਹਨਾਂ 'ਚ, ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਨਾਲ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।